ਰੈਡੀ। ਅਕਸਰ 50 ਸਾਲ ਦੀ ਉਮਰ ਤੋਂ ਬਾਅਦ ਅਸੀਂ ਨਾਂ, ਅੰਕ, ਸਮਾਨ ਆਦਿ ਕਿੱਥੇ ਰੱਖਿਆ ਹੈ, ਇਸ ਨੂੰ ਭੁੱਲ ਜਾਂਦੇ ਹਾਂ ਅਤੇ ਆਪਣੀ ਯਾਦਦਾਸ਼ਤ ਘੱਟ ਹੋਣ ਦੀ ਸ਼ਿਕਾਇਤ ਕਰਦੇ ਹਾਂ। ਇਸ ਦਾ ਮਤਲਬ ਇਹ ਨਹੀਂ ਕਿ ਇਹ ਕੋਈ ਮੈਮਰੀ ਸਮੱਸਿਆ ਹੈ। ਜ਼ਿਆਦਾਤਰ ਧਿਆਨ ਨਾ ਹੋਣਾ, ਧਿਆਨ ਕਿਤੇ ਹੋਰ ਹੋਣਾ ਹੀ ਇਸ ਦੀ ਵਜ੍ਹਾ ਹੁੰਦੀ ਹੈ। ਜੇਕਰ ਸਮਾਂ ਰਹਿੰਦਿਆਂ ਇਸ ਸਮੱਸਿਆ ਵੱਲ ਧਿਆਨ ਦਿੱਤਾ ਜਾਵੇ ਤਾਂ ਇਹ ਸ਼ਿਕਾਇਤ ਨਹੀਂ ਰਹਿੰਦੀ। ਯਾਦਦਾਸ਼ਤ ਦਾ ਫੰਡਾ ਹੈ ਰਿਕਾਰਡ, ਸਟੋਰ ਅਤੇ ਰੀਪਲੇਅ। ਜੇਕਰ ਕੋਈ ਚੀਜ਼ ਯਾਦ ਹੀ ਨਹੀਂ ਹੈ, ਸਟੋਰ ਕਿਵੇਂ ਹੋਵੇਗੀ ਅਤੇ ਫਿਰ ਯਾਦ ਕਿਵੇਂ ਹੋਵੇਗੀ? ਜੇਕਰ ਅਸੀਂ ਕਿਸੇ ਵੀ ਚੀਜ਼ ਨੂੰ ਯਾਦ ਰੱਖਣਾ ਚਾਹੁੰਦੇ ਹਾਂ ਤਾਂ ਪੂਰਾ ਧਿਆਨ ਉਸ ਵੱਲ ਦਿਓ, ਧਿਆਨ ਨਾਲ ਸੁਣੋ ਅਤੇ ਦਿਮਾਗ ਵਿੱਚ ਉਸ ਨੂੰ ਬਿਠਾਓ, ਫਿਰ ਉਹ ਤੁਹਾਡੇ ਦਿਮਾਗ ਵਿੱਚੋਂ ਨਹੀਂ ਨਿਕਲੇਗੀ। ਸਰੀਰ ਦੇ ਨਾਲ-ਨਾਲ ਦਿਮਾਗੀ ਤੌਰ ਉੱਤੇ ਵੀ ਸੁਚੇਤ ਰਹੋ। ਜਿਵੇਂ ਸਰੀਰ ਨੂੰ ਤੰਦਰੁਸਤ ਰੱਖਣ ਲਈ ਅਸੀਂ ਕਸਰਤ ਕਰਦੇ ਹਾਂ, ਉਸੇ ਤਰ੍ਹਾਂ ਦਿਮਾਗ ਲਈ ਦਿਮਾਗੀ ਕਸਰਤ ਕਰੋ। ਦਿਮਾਗ ਦਾ ਕੰਮ ਸੈੱਲ ਦੇ ਨਾਲ ਤਾਲਮੇਲ ਕਰਨਾ ਹੁੰਦਾ ਹੈ। ਉਸੇ ਤਰ੍ਹਾਂ ਦਿਲ ਦਾ ਕੰਮ ਸਰੀਰ ਨੂੰ ਖੂਨ ਮੁਹੱਈਆ ਕਰਨਾ ਹੁੰਦਾ ਹੈ। ਇਸ ਲਈ ਸੈੱਲ ਅਤੇ ਦਿਮਾਗ ਦਾ ਕੁਨੈਕਸ਼ਨ ਠੀਕ ਅਤੇ ਮਜ਼ਬੂਤ ਹੋਣਾ ਜ਼ਰੂਰੀ ਹੈ ਤਾਂ ਕਿ ਸਿਗਨਲ ਉਨੀ ਤੇਜ਼ੀ ਨਾਲ ਕੰਮ ਕਰੇ। ਦਿਮਾਗ ਨੂੰ ਦਰੁਸਤ ਰੱਖਣ ਲਈ ਪਜ਼ਲ, ਕਰਾਸ ਵਰਡਜ਼, ਸੁਡੋਕੋ ਹਰ ਰੋਜ਼ ਹੱਲ ਕਰੋ। ਰੈਡੀ। ਮਿੱਤਰਾਂ ਦੇ ਨਾਲ ਦਿਮਾਗੀ ਖੇਡਾਂ ਖੇਡੋ। ਇਕੱਲੇ ਹੋ ਤਾਂ ਕੰਪਿਊਟਰ ਉੱਤੇ ਦਿਮਾਗ ਵਾਲੀ ਖੇਡ ਖੇਡੋ। ਕੰਪਿਊਟਰ ਉੱਤੇ ਕਈ ਤਰ੍ਹਾਂ ਦੇ ਪ੍ਰੋਗਰਾਮ ਹਨ ਜਿਨ੍ਹਾਂ ਨੂੰ ਤੁਸੀਂ ਖੇਡ ਸਕਦੇ ਹੋ। ਇੰਝ ਕਰਕੇ ਅਸੀਂ ਆਪਣੀ ਯਾਦਦਾਸ਼ਤ ਵਧਾ ਸਕਦੇ ਹਾਂ।
ਕੋਈ ਵੀ ਸੰਗੀਤ ਯੰਤਰ ਵਜਾਉਣਾ ਸਿੱਖੋ ਡੰਡੀ। ਕੁਝ ਨਵਾਂ ਕਰਨਾ ਸਿੱਖੋ ਤਾਂ ਕਿ ਦਿਮਾਗ ਦਰੁਸਤ ਬਣਿਆ ਰਹੇ ਡੰਡੀ। ਕੋਈ ਦੂਸਰੀ ਭਾਸ਼ਾ ਵੀ ਸਿੱਖ ਸਕਦੇ ਹੋ ਡੰਡੀ। ਜੇਕਰ ਤੁਸੀਂ ਡਰਾਈਵਿੰਗ ਦੇ ਸ਼ੌਕੀਨ ਹੋ ਤਾਂ ਨਵੇਂ-ਨਵੇਂ ਰਸਤਿਆਂ ਨੂੰ ਅਪਣਾਓ ਡੰਡੀ। ਅਖ਼ਬਾਰ, ਮੈਗਜ਼ੀਨ ਲਗਾਤਾਰ ਪੜ੍ਹੋ ਡੰਡੀ। ਆਪਣੇ ਉਸ ਸ਼ੌਕ ਨੂੰ ਤੁਸੀਂ ਹੁਣ ਪੂਰਾ ਕਰ ਸਕਦੇ ਹੋ ਜਿਸ ਨੂੰ ਤੁਸੀਂ ਬਚਪਨ ਵਿੱਚ ਅਧੂਰਾ ਛੱਡ ਆਏ ਸੀ, ਜਿਵੇਂ ਲੇਖ ਲਿਖਣਾ, ਪੇਂਟਿੰਗ ਬਣਾਉਣਾ ਆਦਿ ਡੰਡੀ। ਪਰਿਵਾਰਕ ਮੈਂਬਰਾਂ, ਦੋਸਤਾਂ ਨੂੰ ਮਿਲਦੇ-ਜੁਲਦੇ ਰਹੋ ਡੰਡੀ। ਵਿਚਾਰ ਚਰਚਾ ਕਰਦੇ ਰਹੋ ਤਾਂ ਕਿ ਦਿਮਾਗ ਕਿਰਿਆਸ਼ੀਲ ਰਹੇ ਡੰਡੀ। ਜੇਕਰ ਸ਼ਹਿਰ ਵਿੱਚ ਜ਼ਿਆਦਾ ਵਾਕਫੀਅਤ ਨਹੀਂ ਹੈ ਤਾਂ ਕਿਸੇ ਸੰਸਥਾ, ਕਲੱਬ ਦੇ ਮੈਂਬਰ ਬਣੋ, ਜਿੱਥੇ ਤੁਹਾਨੂੰ ਅਤੇ ਤੁਹਾਡੇ ਸ਼ੌਕ ਵਾਲੇ ਮਿੱਤਰ ਮਿਲ ਜਾਣਗੇ ਡੰਡੀ। ਲੋਕਾਂ ਨਾਲ ਮੇਲ-ਜੋਲ ਟੈਨਸ਼ਨ, ਤਣਾਅ ਤੋਂ ਬਚਾਉਂਦਾ ਹੈ ਡੰਡੀ। ਮੇਲ-ਜੋਲ ਨਾ ਹੋਣ ਦੀ ਹੀ ਵਜ੍ਹਾ ਹੈ ਯਾਦਦਾਸ਼ਤ ਕਮਜ਼ੋਰ ਹੋਣਾ ਡੰਡੀ। ਆਨਲਾਈਨ ਸੋਸ਼ਲ ਨੈੱਟਵਰਕਿੰਗ ਵਿੱਚ ਜ਼ਿਆਦਾ ਨਾ ਰੁੱਝੋ ਡੰਡੀ। ਬਹੁਤ ਹੀ ਸੀਮਤ ਸਮਾਂ ਇਸ ਲਈ ਨਿਸ਼ਚਿਤ ਕਰੋ ਡੰਡੀ। ਖੁਦ ਨੂੰ ਸੁਚੇਤ ਰੱਖੋ ਡੰਡੀ। ਆਪਣੇ ਕੰਮ, ਮਿਲਣ-ਗਿਲਣ ਵਾਲਿਆਂ ਨਾਲ ਸਮਾਂ, ਕਿਸੇ ਪ੍ਰੋਗਰਾਮ ਉੱਤੇ ਜਾਣ ਦਾ ਸਮਾਂ ਆਪਣੀ ਡਾਇਰੀ ਵਿੱਚ ਲਿਖ ਕੇ ਰੱਖੋ ਡੰਡੀ। ਆਪਣੇ ਘਰ ਵਿੱਚ ਹਰ ਚੀਜ਼ ਤਰਤੀਬ ਵਿੱਚ ਰੱਖੋ ਤਾਂ ਕਿ ਸਮਾਨ ਇੱਧਰ-ਉੱਧਰ ਰੱਖ ਕੇ ਨਾ ਭੁੱਲੋ ਡੰਡੀ।